ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜੇ ਨਵੇਂ ਬਿਗਨਰਸ ਲੋਕ ਆ, ਟ੍ਰੇਡਿੰਗ ਕਰਨਾ ਚਾਹੁੰਦੇ ਆ ਤੇ ਉਹਨਾਂ ਨੂੰ ਟ੍ਰੇਡਿੰਗ ਬਾਰੇ ਕੁਝ ਨਹੀਂ ਪਤਾ, ਨਾ ਹੀ ਉਹਨਾਂ ਨੂੰ ਇਹ ਪਤਾ ਹੈ ਕਿ ਸਪੋਰਟ ਤੇ ਰੈਜ਼ਿਸਟੈਂਸ ਕੀ ਨੇ ਤੇ ਇਹ ਕਿਵੇਂ ਕੰਮ ਕਰਦੇ ਨੇ। ਤੁਸੀਂ ਬਸ ਜ਼ਿਆਦਾ ਕੁਝ ਨਹੀਂ ਦੇਖਣਾ, ਸਿਰਫ ਮਾਰਕੀਟ ਜਦੋਂ ਓਪਨ ਹੁੰਦੀ ਹੈ ਤੇ ਉਸ ਨੂੰ ਵਾਚ ਕਰਨਾ ਹੈ, ਠੀਕ ਹੈ। ਮਤਲਬ ਕਿ ਦੇਖਦੇ ਰਹਿਣਾ ਹੈ, ਜਦੋਂ ਤੁਹਾਡਾ ਸੈਟਅਪ ਬਣੇਗਾ ਉਦੋਂ ਤੁਸੀਂ ਟ੍ਰੇਡ ਕਰਨੀ ਹੈ। ਕਿਹੜੇ ਸੈਟਅਪ ਤੇ ਟ੍ਰੇਡ ਕਰਨੀ ਉਹ ਵੀ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗੇ। ਕਾਲ ਸਾਈਡ ਵਾਸਤੇ ਕੀ ਵਰਤਣਾ ਹੈ, ਪੁੱਟ ਸਾਈਡ ਵਾਸਤੇ ਕੀ ਵਰਤਣਾ ਉਹ ਵੀ ਦੱਸਾਂਗਾ, ਠੀਕ ਹੈ। ਹੁਣ ਦੇਖੋ ਮਾਰਕੀਟ ਇੱਥੇ ਨੌਂ ਫਰਵਰੀ ਨੂੰ ਓਪਨ ਹੋਈ, ਪਹਿਲਾ ਕੈਂਡਲ ਬਣਿਆ ਰੈੱਡ, ਠੀਕ ਹੈ। ਹੁਣ ਪਹਿਲਾਂ ਆਪਾਂ ਇੱਥੇ ਤੁਹਾਡੇ ਵਾਸਤੇ ਸਿਰਫ ਐਵੇਂ ਤੁਸੀਂ ਚਾਰਟ ਦੇਖਣਾ ਹੈ, ਕੋਈ ਸਪੋਰਟ ਨਹੀਂਗਾ, ਕੋਈ ਰੈਜ਼ਿਸਟੈਂਸ ਨਹੀਂਗਾ ਤੁਹਾਡੇ ਵਾਸਤੇ, ਠੀਕ ਹੈ। ਕੁਛ ਨਹੀਂ ਤੁਸੀਂ ਦੇਖਣਾ, ਬਸ ਮਾਰਕੀਟ ਨੂੰ ਓਪਨ ਹੋਣ ਦੇਣਾ ਹੈ, ਮਾਰਕੀਟ ਨੂੰ ਵਾਚ ਕਰਨਾ ਹੈ। ਮਾਰਕੀਟ ਉੱਤੇ ਗਈ, ਦੇਖੋ ਇਹ ਸੀ ਇਹਦਾ ਪਹਿਲਾ ਜਿੱਥੇ ਮਾਰਕੀਟ ਨੇ ਲੋ ਮਾਰਿਆ ਹੋਏ, ਉਹ ਮਾਰਕੀਟ ਦਾ ਇੱਕ ਆਪਣੇ ਆਪ ਦੇ ਵਿੱਚ ਇੱਕ ਸਪੋਰਟ ਹੁੰਦਾ ਹੈ, ਠੀਕ ਹੈ। ਬਸ ਇਹ ਧਿਆਨ ਰੱਖਣਾ। ਦੂਜੀ ਵਾਰੀ ਮਾਰਕੀਟ ਥੱਲੇ ਆਈ, ਦੇਖੋ ਇਹ ਪਹਿਲੇ ਲੋ ਨੂੰ ਉਸਨੇ ਰਿਸਪੈਕਟ ਕੀਤਾ ਤੇ ਇਹ ਤੁਹਾਡੇ ਲਈ ਬਣ ਜਾਵੇਗਾ ਹੁਣ ਇੱਕ ਸਪੋਰਟ, ਠੀਕ ਹੈ। ਇਹ ਤੁਹਾਡੇ ਲਈ ਇੱਕ ਸਪੋਰਟ ਬਣ ਜਾਵੇਗਾ। ਜਦੋਂ ਮਾਰਕੀਟ ਉੱਤੇ ਜਾ ਕੇ ਫੇਰ ਥੱਲੇ ਆਵੇਗੀ ਨੈਕਸਟ ਟਾਈਮ, ਤੇ ਇਸ ਤੋਂ ਤੁਸੀਂ ਦੇਖਣਾ ਹੈ ਕਿ ਮਾਰਕੀਟ ਇੱਥੋਂ ਵਾਪਸ ਉੱਤੇ ਜਾਂਦੀ ਹੈ ਜਾਂ ਨਹੀਂ ਜਾਂਦੀ। ਜੇ ਉੱਤੇ ਜਾ ਰਹੀ ਹੈ ਤੇ ਤੁਹਾਡਾ ਜਿਹੜਾ ਸਪੋਰਟ ਹੈ ਕੰਮ ਕਰ ਰਿਹਾ, ਠੀਕ ਹੈ। ਇੱਥੇ ਆਪਾਂ ਤੁਹਾਨੂੰ ਲਗਾ ਕੇ ਵੀ ਦਿਖਾ ਸਕਦੇ ਹਾਂ ਤੇ ਤੁਸੀਂ ਹੌਰੀਜ਼ੌਂਟਲ ਲਾਈਨ ਨਾਲ ਲਗਾ ਲਗਾ ਸਕਦੇ ਹੋ। ਇਹ ਤੁਸੀਂ ਕੈਂਡਲਾਂ ਦੀ ਬਾਡੀ ਤੇ ਵੀ ਲਗਾ ਸਕਦੇ ਹੋ ਜਾਂ ਫਿਰ ਇੱਥੇ ਲੋ ਤੇ ਵੀ ਲਗਾ ਸਕਦੇ ਹੋ, ਕਿਉਂਕਿ ਕਈ ਵਾਰੀ ਮਾਰਕੀਟ ਇੱਥੋਂ ਤੱਕ ਵੀ ਆ ਕੇ ਸਪੋਰਟ ਲੈ ਸਕਦੀ ਹੈ। ਆਪਾਂ ਹਾਲੇ ਇੱਥੇ ਲਾ ਦਿੰਦੇ ਹਾਂ ਜਿੱਥੇ ਮਲਟੀ ਟਾਈਮ ਮਾਰਕੀਟ ਨੇ ਕੈਂਡਲਾਂ ਨੇ ਵਿਕ ਮਾਰੀ ਸੀ, ਠੀਕ ਹੈ। ਤੇ ਇਹ ਤੁਹਾਡਾ ਬਣ ਗਿਆ ਸਪੋਰਟ। ਹੁਣ ਮਾਰਕੀਟ ਨੇ ਦੇਖੋ ਇੱਥੋਂ ਸਪੋਰਟ ਲਿਆ, ਤੁਸੀਂ ਇੱਥੇ ਹੈਮਰ ਬਣਿਆ ਦੇਖੋ, ਇੱਥੇ ਤੁਸੀਂ ਟ੍ਰੇਡ ਨਹੀਂ ਕਰਨੀ, ਚਾਹੇ ਤੇ ਕਰ ਸਕਦੇ ਹੋ ਪਰ ਇੱਥੇ ਨਹੀਂ ਕਰਨੀ ਆਪਾਂ ਟ੍ਰੇਡ, ਕਿਉਂਕਿ ਪਹਿਲੀ ਵਾਰੀ ਮਾਰਕੀਟ ਥੱਲੇ ਆਈ, ਦੂਜੀ ਵਾਰੀ ਮਾਰਕੀਟ ਥੱਲੇ ਆਈ। ਹੁਣ ਆਪਾਂ ਤੀਜੀ ਵਾਰੀ ਨੋਟ ਕਰਨਾ ਹੈ, ਠੀਕ ਹੈ। ਹੁਣ ਮਾਰਕੀਟ ਜਦੋਂ ਤੀਜੀ ਵਾਰੀ ਆਏਗੀ ਉਦੋਂ ਆਪਾਂ ਟ੍ਰੇਡ ਕਰਾਂਗੇ ਕਾਲ ਸਾਈਡ, ਕਿਉਂਕਿ ਇੱਥੇ ਪਿਛਲੀ ਸਵਿੰਗ ਨੂੰ ਮਾਰਕੀਟ ਬ੍ਰੇਕ ਨਹੀਂ ਕਰ ਪਾ ਰਹੀ, ਠੀਕ ਹੈ। ਪਹਿਲੀ ਸਵਿੰਗ, ਦੂਜੀ ਸਵਿੰਗ, ਤੀਜੀ ਸਵਿੰਗ, ਮਾਰਕੀਟ ਮਤਲਬ ਕਿ ਮਾਰਕੀਟ ਦਾ ਟ੍ਰੈਂਡ ਆਪਾਂ ਅਪ ਮੰਨਾਂਗੇ ਤੇ ਆਪਾਂ ਕਾਲ ਸਾਈਡ ਐਂਟਰੀ ਕਰਾਂਗੇ ਜਦੋਂ ਆਪਾਂ ਨੂੰ ਮਾਰਕੀਟ ਮੌਕਾ ਦੇਵੇਗੀ। ਮੌਕਾ ਕਿਵੇਂ ਦੇਵੇਗੀ? ਹੁਣ ਦੇਖੋ ਮਾਰਕੀਟ ਨੇ ਇੱਥੋਂ ਦੋ ਗ੍ਰੀਨ ਕਲਰ ਬਣਾਏ, ਗ੍ਰੀਨ ਕਲਰ ਦੇ ਕੈਂਡਲ ਬਣੇ, ਮਾਰਕੀਟ ਇੱਥੋਂ ਤੱਕ ਉੱਤੇ ਗਈ, ਠੀਕ ਹੈ। ਦੁਬਾਰਾ ਮਾਰਕੀਟ ਥੱਲੇ ਆਈ ਤੇ ਇਹ ਜਿਹੜੀ ਕੈਂਡਲਾਂ ਦੀ ਬਾਡੀ ਹੈ ਇਸ ਤੋਂ ਉਸਨੇ ਸਪੋਰਟ ਲਿਆ, ਠੀਕ ਹੈ। ਪਿਛਲੇ ਲੋ ਨੂੰ ਰਿਸਪੈਕਟ ਕੀਤਾ। ਇਹ ਹੁਣ ਜਿੱਥੇ ਗ੍ਰੀਨ ਕਲਰ ਦਾ ਹੈਮਰ ਕੈਂਡਲ ਬਣ ਗਿਆ, ਇੱਥੇ ਤੁਸੀਂ ਐਂਟਰੀ ਕਰੋਗੇ, ਗ੍ਰੀਨ ਕਲਰ ਦੇ ਲੋ ਤੇ ਤੁਸੀਂ ਸਟਾਪ ਲਾਸ ਲਗਾਉਣਾ ਹੈ, ਠੀਕ ਹੈ। ਜਦੋਂ ਹਾਈ ਕ੍ਰਾਸ ਹੋਇਆ ਉਦੋਂ ਤੁਸੀਂ ਐਂਟਰੀ ਕਰ ਲੈਣੀ ਹੈ ਤੇ ਤੁਹਾਡਾ ਜਿਹੜਾ ਟਾਰਗੇਟ ਹੋਵੇਗਾ, ਪਹਿਲਾ ਟਾਰਗੇਟ ਹੋਵੇਗਾ ਉਹ ਆ ਜਿਹੜਾ ਸਵਿੰਗ ਹਾਈ ਹੋਵੇਗਾ, ਠੀਕ ਹੈ। ਆਹ ਆਹ ਰੈਜ਼ਿਸਟੈਂਸ ਹੋਵੇਗਾ, ਠੀਕ ਹੈ। ਇਸ ਰੈਜ਼ਿਸਟੈਂਸ ਤੇ ਤੁਸੀਂ ਜਾ ਕੇ ਆਪਦਾ ਪ੍ਰੋਫਿਟ ਬੁੱਕ ਕਰ ਲੈਣਾ। ਹੋ ਸਕਦਾ ਮਾਰਕੀਟ ਉੱਤੇ ਵੀ ਚਲੀ ਜਾਏ, ਪਰ ਆਪਾਂ ਰੈਜ਼ਿਸਟੈਂਸ ਤੇ ਹੀ ਬੁੱਕ ਕਰਾਂਗੇ, ਠੀਕ ਹੈ। ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਤੇ ਦੇਖੋ ਇਹਦੇ ਵਿੱਚ ਕਰਨਾ ਕੀ ਹੈ, ਪੰਜ ਮਿੰਟ ਦਾ ਟਾਈਮ ਫਰੇਮ ਹੈ, ਇੱਥੇ ਤੁਸੀਂ ਦੇਖ ਸਕਦੇ ਹੋ ਪੰਜ ਮਿੰਟ ਦਾ ਇਹ ਟਾਈਮ ਫਰੇਮ ਹੈ ਤੇ ਇਹਦੇ ਵਿੱਚ ਜਿਹੜਾ ਗ੍ਰੀਨ ਕਲਰ ਬਣਿਆ ਹੈ ਨਾ, ਗ੍ਰੀਨ ਗ੍ਰੀਨ ਕਲਰ ਦਾ ਹੈਮਰ ਕੈਂਡਲ ਬਣਿਆ ਹੈ, ਦੇਖੋ ਹੈਮਰ ਕੈਂਡਲ ਬਣਿਆ ਨਾ ਗ੍ਰੀਨ ਕਲਰ ਦਾ, ਤੇ ਇਸ ਦੇ ਲੋ ਤੇ ਆਪਾਂ ਸਟਾਪ ਲਾਸ, ਜਿਵੇਂ ਹਾਈ ਕ੍ਰਾਸ ਤੇ ਆਪਾਂ ਐਂਟਰੀ ਕਰ ਲਈ ਤੇ ਹਾਈ ਕ੍ਰਾਸ ਤੋਂ ਬਾਅਦ ਜੇ ਮਾਰਕੀਟ ਆਣ ਕੇ ਆਪਣਾ ਲੋ ਬ੍ਰੇਕ ਕਰਦੀ ਹੈ ਤੇ ਆਪਾਂ ਸਟਾਪ ਲਾਸ ਲੈ ਲੈਣਾ ਹੈ। ਕੁਛ ਨਹੀਂ, ਸਿਰਫ ਰੋਬੋਟ ਦੀ ਤਰ੍ਹਾਂ ਫੋਲੋ ਕਰਨਾ ਹੈ। ਜਿੱਦਾਂ ਸਟਾਪ ਲਾਸ ਤੁਹਾਡਾ ਹੁੰਦਾ ਲੈ ਲਓ, ਤੁਹਾਡਾ ਕਵਰ ਵੀ ਹੋ ਜਾਏਗਾ, ਠੀਕ ਹੈ। ਜੇ ਤੁਸੀਂ ਸ਼ੁਰੂ ਤੋਂ ਹੀ ਇਹ ਚੀਜ਼ ਕਰੋਗੇ ਤਾਂ ਤੁਸੀਂ ਸਕਸੈਸਫੁਲ ਟਰੇਡਰ ਬਣ ਸਕਦੇ ਜੇ, ਨਹੀਂ ਤੇ ਨਹੀਂ, ਕਿਉਂਕਿ ਸਟਾਪ ਲਾਸ ਜਦੋਂ ਮਾਰਕੀਟ ਮੰਗਦੀ ਹੈ ਆਪਣੇ ਤੋਂ ਤੇ ਆਪਾਂ ਨੂੰ ਦੇਣਾ ਹੁੰਦਾ ਹੈ। ਜੇ ਆਪਾਂ ਦੇਵਾਂਗੇ ਤਾਂ ਆਪਣਾ ਵੱਡਾ ਲਾਸ ਨਹੀਂ ਹੁੰਦਾ ਹੈ, ਠੀਕ ਹੈ। ਇੱਕ ਤਾਂ ਤੁਹਾਡਾ ਰਿਸਕ ਰਿਵਾਰਡ ਮੈਨੇਜ ਹੁੰਦਾ ਹੈ। ਹੁਣ ਦੇਖੋ, ਇੱਥੇ ਆਪਣਾ ਪਹਿਲੀ ਵਾਰ ਸਟਾਪ ਲਾਸ ਹਿੱਟ ਹੋ ਗਿਆ ਤਾਂ ਕੋਈ ਟੈਨਸ਼ਨ ਦੀ ਲੋੜ ਨਹੀਂ। ਜਦੋਂ ਨੈਕਸਟ ਸੈਟਅਪ ਬਣੇਗਾ, ਆਪਾਂ ਫੇਰ ਉਸ ਨੂੰ ਕਵਰ ਕਰ ਲਵਾਂਗੇ, ਠੀਕ ਹੈ। ਤੇ ਇਹ ਆਪਣੀ ਇੱਕ ਵਧੀਆ ਟ੍ਰੇਡ ਐਵੇਂ ਬਣ ਜਾਂਦੀ ਹੈ ਕਾਲ ਸਾਈਡ ਦੇ ਵਿੱਚ, ਠੀਕ ਹੈ। ਇੱਕ ਦਿਨ ਦੇ ਵਿੱਚ ਕਈ ਵਾਰੀ ਦੋ ਤੋਂ ਤਿੰਨ ਤਿੰਨ ਟ੍ਰੇਡਾਂ ਵੀ ਬਣਦੀਆਂ, ਪਰ ਤੁਸੀਂ ਨਵੇਂ ਹੋ, ਸਿਰਫ ਇੱਕ ਹੀ ਟ੍ਰੇਡ ਕਰੋ, ਠੀਕ ਹੈ। ਪਰ ਇਹ ਹਮੇਸ਼ਾ ਇਹ ਕਰੋ ਕਿ ਪਹਿਲੀ ਵਾਰੀ ਮਾਰਕੀਟ ਜਿੱਥੋਂ ਓਪਨ ਹੋਈ ਇੱਕ ਉਸ ਨੂੰ ਸਪੋਰਟ ਮੰਨੋ, ਦੂਜੀ ਵਾਰੀ ਮਾਰਕੀਟ ਨੇ ਜਿੱਥੋਂ ਮਤਲਬ ਕਿ ਤਾਂਹ ਨੂੰ ਮੁੜੀ, ਉਹ ਤੁਹਾਡਾ ਸਪੋਰਟ ਹੈ, ਤੇ ਫਿਰ ਮਾਰਕੀਟ ਜਦੋਂ ਥੱਲੇ ਆਵੇਗੀ ਉਦੋਂ ਟ੍ਰੇਡ ਨਾ ਕਰੋ। ਉਸ ਤੋਂ ਬਾਅਦ ਜਦੋਂ ਕੋਈ ਸੈਟਅਪ ਬਣਦਾ ਹੈ ਤੇ ਉਦੋਂ ਟ੍ਰੇਡ ਕਰੋ। ਇੱਕ ਤਾਂ ਇੱਥੇ ਤੁਹਾਡੀ ਟ੍ਰੈਂਡ ਲਾਈਨ ਵੀ ਬਣ ਜਾਵੇਗੀ। ਇੱਥੇ ਆਪਾਂ ਟ੍ਰੈਂਡ ਲਾਈਨ ਵੀ ਤੁਹਾਨੂੰ ਲਗਾ ਕੇ ਦਿਖਾ ਦਿੰਦੇ ਹਾਂ ਕਿ ਜਦੋਂ ਮਾਰਕੀਟ, ਇਹ ਦੇਖੋ, ਇੱਥੋਂ ਤੁਸੀਂ ਟ੍ਰੈਂਡ ਲਾਈਨ ਲਗਾਓਗੇ ਤੇ ਆਹ ਤੁਹਾਡੀ ਟ੍ਰੈਂਡ ਲਾਈਨ ਬਣ ਗਈ, ਠੀਕ ਹੈ। ਹਾਲਾਂਕਿ ਟ੍ਰੈਂਡ ਲਾਈਨ ਦੇ ਕੋਲ ਨਹੀਂ ਆਈ, ਪਰ ਆਪਾਂ ਇਸ ਜਿਹੜਾ ਕੈਂਡਲਾਂ ਦੀ ਜਿਹੜੀ ਬੋਡੀ ਆ ਉਸ ਨੂੰ ਸਪੋਰਟ ਮੰਨਾਂਗੇ। ਬਸ ਆਪਾਂ ਨੂੰ ਹੈਮਰ ਕੈਂਡਲ ਚਾਹੀਦਾ। ਉਸ ਤੋਂ ਬਾਅਦ ਜਦੋਂ ਦੋ ਵਾਰੀ ਮਾਰਕੀਟ ਨੇ ਥੱਲਿਓਂ ਸਪੋਰਟ ਲੈ ਲਿਆ, ਤੀਜੀ ਵਾਰੀ ਮਾਰਕੀਟ ਜਦੋਂ ਥੱਲੇ ਆਉਂਦੀ ਉਦੋਂ ਤੁਸੀਂ ਤਿਆਰ ਹੋ ਜਾਣਾ ਹੈ ਟ੍ਰੇਡ ਲੈਣ ਵਾਸਤੇ, ਜਦੋਂ ਹੀ ਕੋਈ ਹੈਮਰ ਕੈਂਡਲ ਬਣਦਾ ਹੈ, ਠੀਕ ਹੈ। ਗ੍ਰੀਨ ਕਲਰ ਦਾ ਜਾਂ ਫਿਰ ਰੈੱਡ ਕਲਰ ਦਾ ਵੀ ਚੱਲੂਗਾ, ਪਰ ਗ੍ਰੀਨ ਕਲਰ ਦਾ ਹੋਇਆ ਤੇ ਬੈਸਟ ਰਹੂਗਾ। ਪਹਿਲਾਂ ਤੁਸੀਂ ਗ੍ਰੀਨ ਕਲਰ ਤੇ ਹੀ ਕਰੋ, ਜਦੋਂ ਜਦੋਂ ਤੁਹਾਨੂੰ ਐਕਸਪੀਰੀਅੰਸ ਹੁੰਦਾ ਜਾਵੇਗਾ ਫਿਰ ਤੁਸੀਂ ਰੈੱਡ ਕਲਰ ਦੇ ਹੈਮਰ ਤੇ ਵੀ ਕਰ ਸਕਦੇ ਹੋ। ਗ੍ਰੀਨ ਕਲਰ ਦੇ ਹਾਈ ਤੇ ਐਂਟਰੀ ਤੇ ਇਹ ਆਪਣਾ ਰੈਜ਼ਿਸਟੈਂਸ ਜਿਹੜਾ ਇਹ ਟਾਰਗੇਟ ਹੋਵੇਗਾ, ਠੀਕ ਹੈ। ਇਸ ਤੋਂ ਬਾਅਦ ਹੁਣ ਦੱਸ ਦਿੰਦੇ ਆਪਾਂ ਪੁੱਟ ਸਾਈਡ ਕਿਵੇਂ ਕਰਨਾ ਹੈ। ਜਦੋਂ ਪੁੱਟ ਸਾਈਡ ਤੁਸੀਂ ਐਂਟਰੀ ਲੈਣੀ ਹੈ ਉਦੋਂ ਤੁਸੀਂ ਕੀ ਕਰਨਾ ਹੈ। ਹੁਣ ਦੇਖੋ, ਇਹ ਪੂਰਾ ਦਿਨ ਇੱਥੇ ਤੁਸੀਂ ਦੇਖ ਸਕਦੇ ਹੋ, ਪੂਰਾ ਦਿਨ ਟ੍ਰੈਂਡ ਅਪ ਰਿਹਾ। ਇੱਥੇ ਦੇਖੋ, ਇਸ ਸਵਿੰਗ ਨੂੰ ਇਸਨੇ ਨਹੀਂ ਬ੍ਰੇਕ ਕੀਤਾ, ਮਤਲਬ ਮਾਰਕੀਟ ਥੱਲੇ ਆਈ ਜ਼ਰੂਰ, ਪਰ ਪਿਛਲੀ ਸਵਿੰਗ ਨੂੰ ਕਦੇ ਵੀ ਉਹ ਬ੍ਰੇਕ ਨਹੀਂ ਕਰ ਸਕੀ, ਤੇ ਆਪਾਂ ਕਦੇ ਵੀ ਇਸ ਦਿਨ ਦੇ ਵਿੱਚ ਪੁੱਟ ਸਾਈਡ ਐਂਟਰੀ ਨਹੀਂ ਲਵਾਂਗੇ, ਠੀਕ ਹੈ। ਪੁੱਟ ਸਾਈਡ ਦੇ ਲਈ ਟ੍ਰੈਂਡ ਡਾਊਨ ਹੋਣਾ ਚਾਹੀਦਾ ਹੈ। ਹੁਣ ਆਪਾਂ ਦੇਖਦੇ ਹਾਂ ਪੁੱਟ ਸਾਈਡ ਦੇ ਵਿੱਚ ਤੁਸੀਂ ਕਿਵੇਂ ਐਂਟਰੀ ਲੈ ਸਕਦੇ ਹੋ। ਤੇ ਦੇਖੋ, ਇਹ ਜਿਹੜੇ ਸੈਟਅਪ ਰੋਜ਼ ਨਹੀਂ ਬਣਦੇ। ਜਿਸ ਦਿਨ ਮਾਰਕੀਟ ਇਸ ਤਰ੍ਹਾਂ ਸਾਈਡਵੇਜ਼ ਹੋਵੇਗੀ ਉਸ ਦਿਨ ਤੁਸੀਂ ਇਗਨੋਰ ਕਰਨਾ ਹੈ, ਉਸ ਦਿਨ ਤੁਹਾਨੂੰ ਟ੍ਰੇਡ ਕਰਨ ਦੀ ਲੋੜ ਨਹੀਂ। ਦੇਖੋ, ਇੱਕ ਚੈਨਲ ਦੇ ਵਿੱਚ ਇੱਥੇ ਮਾਰਕੀਟ ਟ੍ਰੇਡ ਕਰ ਰਹੀ ਸੀ, ਇਹਦੇ ਵਿੱਚ ਲੋੜ ਨਹੀਂ, ਬਸ ਉਹ ਸਵਿੰਗ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਤੁਸੀਂ ਸਵਿੰਗ ਦੇਖਣੀ ਹੈ। ਇੱਥੇ ਵੀ ਦੇਖੋ, ਮਤਲਬ ਕਿ ਇਹੋ ਜਿਹਾ ਜਦੋਂ ਵੀ ਮਤਲਬ ਕਿ ਇਹੋ ਜਿਹਾ ਸਵਿੰਗ ਦੇ ਵਿੱਚ ਮਾਰਕੀਟ ਟ੍ਰੇਡ ਕਰਦੀ ਹੈ ਇਸ ਤਰ੍ਹਾਂ ਕਰਕੇ ਚੈਨਲ ਦੇ ਵਿੱਚ, ਉਦੋਂ ਤੁਸੀਂ ਟ੍ਰੇਡ ਕਦੇ ਨਹੀਂ ਕਰਨੀ, ਕਿਉਂਕਿ ਤੁਸੀਂ ਨਵੇਂ ਹੋ, ਇਹਦੇ ਵਿੱਚ ਤੁਸੀਂ ਟਰੈਪ ਹੋਵੋਗੇ ਤੇ ਬਾਅਦ ਦੇ ਵਿੱਚ ਤੁਸੀਂ ਕਹੋਗੇ ਕਿ ਇਹ ਤਰੀਕੇ ਵਰਕ ਨਹੀਂ ਕਰਦੇ, ਠੀਕ ਹੈ। ਤੇ ਹੁਣ ਆਪਾਂ ਡਾਊਨ ਸਾਈਡ ਦੀ ਤੁਹਾਨੂੰ ਇੱਥੇ ਦਿਖਾ ਦਿੰਦੇ ਹਾਂ।
ਇਹਦੇ ਲਈ ਤੁਸੀਂ ਕੈਂਡਲਸਟਿਕ ਪੈਟਰਨ ਲਈ ਕੈਂਡਲਸਟਿਕ ਦੀ ਬੁੱਕ ਤੁਹਾਨੂੰ ਹਿੰਦੀ ਦੇ ਵਿੱਚ Amazon ਤੋਂ ਮਿਲ ਜਾਵੇਗੀ, ਤੁਸੀਂ ਉਹ ਵੀ ਮੰਗਾ ਸਕਦੇ ਹੋ। ਉੱਥੋਂ ਤੁਸੀਂ ਦੇਖ ਸਕਦੇ ਹੋ ਕਿਹੜੇ ਕਿਹੜੇ ਕੈਂਡਲਸਟਿਕ ਪੈਟਰਨ ਕਿਸ ਸਾਈਡ ਦੇ ਹੁੰਦੇ ਨੇ, ਠੀਕ ਹੈ। ਹੁਣ ਦੇਖੋ ਮਾਰਕੀਟ ਇੱਥੇ ਮਤਲਬ ਕਿ ਚੌਵੀ ਤਰੀਕ ਨੂੰ ਇੱਥੋਂ ਥੱਲੇ ਓਪਨ ਹੋਈ ਸੀ, ਉੱਤੇ ਜਾ ਰਹੀ ਸੀ। ਆਪਾਂ ਬਸ ਇਸ ਨੂੰ ਵੇਟ ਕਰਾਂਗੇ, ਕੁਛ ਨਹੀਂ ਕਰਨਾ ਇਹਦੇ ਵਿੱਚ। ਮਤਲਬ ਕਿ ਇਹਦੇ ਵਿੱਚ ਆਪਣੀ ਕਾਲ ਸਾਈਡ ਦੀ ਐਂਟਰੀ ਮਤਲਬ ਕਿ ਤੁਸੀਂ ਦੇਖੋਗੇ ਧਿਆਨ ਨਾਲ ਨਹੀਂ ਬਣੇਗੀ, ਕਿਉਂਕਿ ਮਾਰਕੀਟ ਡਾਇਰੈਕਟ ਹੀ ਉੱਤੇ ਜਾ ਰਹੀ ਹੈ, ਕਦੇ ਵੀ ਉਸਨੇ ਸਵਿੰਗ ਨਹੀਂ ਬਣਾਈ ਤੇ ਇੱਥੇ ਆਪਾਂ ਐਂਟਰੀ ਨਹੀਂ ਕਰਾਂਗੇ, ਆਪਾਂ ਬਸ ਵੇਟ ਕਰਨਾ ਹੈ, ਵੇਟ ਕਰਨਾ ਹੈ। ਹੁਣ ਦੇਖੋ ਮਾਰਕੀਟ ਉੱਤੇ ਜਾ ਕੇ ਥੱਲੇ ਡਿੱਗੀ, ਠੀਕ ਹੈ। ਮਾਰਕੀਟ ਦੁਬਾਰਾ ਉੱਤੇ ਗਈ, ਪਿਛਲੀ ਸਵਿੰਗ ਹਾਈ ਨੂੰ ਬ੍ਰੇਕ ਨਹੀਂ ਕਰ ਸਕੀ, ਠੀਕ ਹੈ। ਇਹਦੇ ਉਸਨੇ ਇੱਕ ਸ਼ੂਟਿੰਗ ਸਟਾਰ ਟਾਈਪ ਮਤਲਬ ਕਿ ਇੱਕ ਕੈਂਡਲ ਬਣਾਇਆ, ਮਾਰਕੀਟ ਥੱਲੇ ਆਈ, ਕੰਸੋਲੀਡੇਟ ਕੀਤਾ, ਮਾਰਕੀਟ ਨੇ ਬ੍ਰੇਕ ਡਾਊਨ ਕੀਤਾ। ਅੱਜ ਹੁਣ ਦੇਖੋ ਇਹ ਪਹਿਲੀ ਸਵਿੰਗ ਹੋ ਗਈ, ਦੂਜੀ ਸਵਿੰਗ ਹੋ ਗਈ, ਤੇ ਹੁਣ ਤੀਜੀ ਵਾਰੀ ਮਾਰਕੀਟ ਜਦੋਂ ਕੋਈ ਸਵਿੰਗ ਬਣਾਏਗੀ ਉਦੋਂ ਆਪਾਂ ਟਰੇਡ ਕਰਾਂਗੇ, ਠੀਕ ਹੈ। ਇੱਥੇ ਦੇਖੋ ਮਾਰਕੀਟ ਥੱਲੇ ਗਈ, ਮਾਰਕੀਟ ਉੱਤੇ ਆਈ। ਇੱਥੇ ਦੇਖੋ ਹੈਂਗਿੰਗ ਮੈਨ ਕਲਰ ਕੈਂਡਲ ਬਣਿਆ ਸੀ ਗ੍ਰੀਨ ਕਲਰ ਦਾ, ਇਸ ਦੀ ਹਾਈ ਤੇ ਆਪਾਂ ਸਟਾਪ ਲਾਸ ਲਗਾ ਕੇ ਤੇ ਲੋ ਤੇ ਆਪਾਂ ਐਂਟਰੀ ਕਰਾਂਗੇ ਪੁੱਟ ਸਾਈਡ ਦੀ, ਠੀਕ ਹੈ। ਹੈਂਗਿੰਗ ਮੈਨ ਕੈਂਡਲ ਦੀ ਤੇ ਤੇ ਲੋ ਤੇ ਐਂਟਰੀ ਕਰਾਂਗੇ ਤੇ ਆਪਣਾ ਪਹਿਲਾ ਟਾਰਗੇਟ ਹੋਏਗਾ ਇਹ ਜਿਹੜਾ ਇਹਨਾਂ ਕੈਂਡਲਾਂ ਦਾ ਲੋ, ਠੀਕ ਹੈ। ਇਹ ਕੈਂਡਲਾਂ ਦੀ ਬਾਡੀ ਹੈ। ਦੇਖੋ ਇੱਕ ਕੈਂਡਲ ਦੇ ਵਿੱਚ ਹੀ ਤੁਹਾਨੂੰ ਟਾਰਗੇਟ ਦੇਖਣ ਨੂੰ ਮਿਲ ਗਿਆ। ਹੁਣ ਜੇ ਤੁਸੀਂ ਥੋੜ੍ਹਾ ਜਿਹਾ ਮਤਲਬ ਕਿ ਇਹਦੇ ਵਿੱਚ ਐਡਵਾਂਸ ਮਤਲਬ ਕਿ ਦੇਖਣਾ ਚਾਹੁੰਦੇ ਹੋ, ਪਰ ਉਹਦੇ ਵਿੱਚ ਤੁਸੀਂ ਟਰੈਪ ਹੋ ਸਕਦੇ ਹੋ, ਮਤਲਬ ਕਿ ਵੱਡੇ ਟਾਰਗੇਟ ਵਾਸਤੇ ਜੇ ਜਾਣਾ ਚਾਹੁੰਦੇ ਹੋ। ਜਿਵੇਂ ਦੇਖੋ ਇੱਥੇ ਜਿੰਨਾ ਚਿਰ ਕਿਸੇ ਕੈਂਡਲ ਦਾ ਲੋ ਮਤਲਬ ਕਿ ਹਾਈ ਬ੍ਰੇਕ ਨਹੀਂ ਹੁੰਦਾ, ਨੈਕਸਟ ਕੈਂਡਲ ਹਾਈ ਬ੍ਰੇਕ ਨਹੀਂ ਕਰਦਾ, ਓਨਾ ਚਿਰ ਤੁਸੀਂ ਮਤਲਬ ਕਿ ਇਹਦੇ ਵਿੱਚ ਰੁਕ ਸਕਦੇ ਹੋ, ਪਰ ਉਹ ਐਡਵਾਂਸ ਚੀਜ਼ ਆ, ਉਹ ਤੁਹਾਨੂੰ ਅਜੇ ਸਮਝ ਨਹੀਂ ਆਉਣੀ। ਤੁਸੀਂ ਸਿਰਫ ਇੱਕ ਕੈਂਡਲ ਤੱਕ ਹੀ ਵੇਖੋ, ਜਾਂ ਜਿਹੜਾ ਅਗਲਾ ਰੈਜ਼ਿਸਟੈਂਸ ਹੈ ਇਹ ਤੁਹਾਡੇ ਵਾਸਤੇ ਰੈਜ਼ਿਸਟੈਂਸ ਹੋਵੇਗਾ, ਜੇ ਜਿਹੜੀ ਇਹਨਾਂ ਕੈਂਡਲਾਂ ਦੀ ਬਾਡੀ ਹੈ, ਮਾਫ ਕਰਨਾ ਸਪੋਰਟ ਹੋਵੇਗਾ, ਠੀਕ ਹੈ। ਰੈਜ਼ਿਸਟੈਂਸ ਉੱਤੇ ਹੁੰਦਾ ਹੈ, ਸਪੋਰਟ ਥੱਲੇ ਹੁੰਦਾ ਹੈ, ਤੇ ਸਪੋਰਟ ਤੱਕ ਇੱਥੋਂ ਆਪਾਂ ਐਂਟਰੀ ਕਰਾਂਗੇ ਤੇ ਸਪੋਰਟ ਤੇ ਆਪਾਂ ਟਾਰਗੇਟ ਬੁੱਕ ਕਰਾਂਗੇ, ਠੀਕ ਹੈ। ਤੇ ਹੁਣ ਦੇਖੋ ਇੱਥੇ ਵੈਸੇ ਮਾਰਕੀਟ ਇੱਥੋਂ ਤੱਕ ਗਈ ਸੀ, ਪਰ ਆਪਾਂ ਕਿਉਂਕਿ ਤੁਸੀਂ ਨਵੇਂ ਹੋ ਤੇ ਇਸ ਕਰਕੇ ਤੁਸੀਂ ਹਮੇਸ਼ਾ ਹੀ ਜਦੋਂ ਤੀਜੀ ਵਾਰੀ ਇਹ ਸਵਿੰਗ ਬਣਦੀ ਹੈ ਉਦੋਂ ਟਰੇਡ ਕਰਨੀ ਹੈ ਪੁੱਟ ਸਾਈਡ ਦੀ ਡਾਊਨ ਸਾਈਡ ਨੂੰ, ਤੇ ਅਪ ਸਾਈਡ ਨੂੰ ਵੀ ਤੀਜੀ ਵਾਰੀ ਕਾਲ ਸਾਈਡ ਦੀ, ਠੀਕ ਹੈ। ਹੁਣ ਬਾਅਦ ਦੇ ਵਿੱਚ ਦੇਖੋ ਟ੍ਰੈਂਡ ਚੇਂਜ ਹੁੰਦਾ ਰਹੇ, ਉਹ ਤੁਹਾਨੂੰ ਕੋਈ ਮਤਲਬ ਨਹੀਂਗਾ। ਤੁਸੀਂ ਇੱਕ ਟਰੇਡ ਕਰਕੇ ਤੇ ਆਪਦਾ ਵਧੀਆ ਮਤਲਬ ਕਿ ਪ੍ਰੋਫਿਟ ਕਮਾ ਸਕਦੇ ਹੋ। ਜੇ ਇਹਦੇ ਵਿੱਚ ਤੁਹਾਡਾ ਸਟਾਪ ਲੋਸ ਹਿੱਟ ਹੁੰਦਾ ਤਾਂ ਵੀ ਕੋਈ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਗੀ, ਠੀਕ ਹੈ। ਬਹੁਤ ਮਤਲਬ ਕਿ ਇਹ ਵਰਕ ਕਰਦੇ ਆ, ਦੋ ਤਿੰਨ ਵਾਰੀ ਇੱਕ ਦਿਨ ਦੇ ਵਿੱਚ ਵੀ ਵਰਕ ਕਈ ਵਾਰ ਕਰ ਜਾਂਦੇ ਆ, ਠੀਕ ਹੈ। ਤੇ ਇਸ ਕਰਕੇ ਟੈਨਸ਼ਨ ਲੈਣ ਦੀ ਗੱਲ ਨਹੀਂ, ਬਾਕੀ ਇਸ ਤਰ੍ਹਾਂ ਤੁਸੀਂ ਟਰੇਡ ਕਰ ਸਕਦੇ ਹੋ। ਧੰਨਵਾਦ ਜੀ।